ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੋ ਅੱਜ ਗੱਲ ਕਰਦੇ ਹਾਂ ਜੀ, ਜਿਹੜਾ ਤੁਹਾਨੂੰ ਮੈਂ ਕਿਹਾ ਸੀ ਵੀ ਅਸੀਂ ਬਲੌਗ ਬਣਾਵਾਂਗੇ। ਤੇ ਮੈਂ ਚੱਲਣ ਲੱਗਿਆ ਜੀ ਪੰਜਾਬ ਚੋਂ ਜਦੋਂ, ਤੇ ਲੁਧਿਆਣੇ ਤੋਂ ਮੈਂ ਟਿਕਟ ਕਰਵਾਈ ਦਿੱਲੀ ਦੀ, ਤੇ ਚੜ੍ਹ ਗਿਆ ਮੈਂ ਰੋਡਵੇਜ਼ 'ਚ। ਆ ਟਿਕਟ ਮੈਂ ਉਹਦੀ ਦਿਖਾ ਦਿੰਦਾ ਜੀ। ਤੇ ਉਹ ਜਦੋਂ ਮੈਂ ਦਿੱਲੀ ਲਈ ਚੜ੍ਹਿਆ ਤੇ ਉਹ ਮਤਲਬ ਚੱਲਦੇ ਗਏ, ਉੱਥੋਂ ਚੱਲਦੇ ਗਏ ਤੇ ਥੋੜ੍ਹਾ ਜਿਹਾ ਸ਼ਹਿਰ 'ਚ ਤਾਂ ਬਹੁਤ ਸਲੋ ਚੱਲਦਾ ਸੀ। ਮੈਨੂੰ ਲੱਗਿਆ ਚਲੋ ਸ਼ਹਿਰ ਹੈ ਤਾਂ, ਜਿਵੇਂ ਸ਼ਹਿਰ 'ਚੋਂ ਬਾਹਰ ਨਿਕਲੇ ਤਾਂ ਦੇਖ ਲਓ ਇਹ ਜੀ ਮਤਲਬ ਆਰਾਮ ਨਾਲ ਹੀ ਲੱਗ ਪਿਆ। ਫਿਰ ਗਾਣਾ ਲਾ ਲਿਆ ਸਾਗਰ ਦੀ ਵਹੁਟੀ, ਨਾਲ ਗਾਉਣ ਲੱਗ ਪਿਆ ਉੱਚੀ ਉੱਚੀ, ਇੱਦਾਂ ਇਸ਼ਾਰੇ ਕਰ ਰਿਹਾ ਵਾ, ਹੈ ਨਾ। ਤੇ ਮੈਂ ਕੰਡਕਟਰ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਤਾਂ ਟਿਕਟ ਘੱਟ ਰੱਖੀ, ਉਹ ਨਾਲ ਡੀਜੇ ਦਾ ਵੀ ਇੰਤਜ਼ਾਮ ਤੁਸੀਂ ਤਾਂ ਕੀਤਾ ਆ, ਦੇਖੋ ਲੱਗਾ। ਉਹ ਕਹਿੰਦਾ ਬਸ ਜੀ ਭਾਜੀ ਇੱਦਾਂ ਹੀ ਆ, ਕਦੀ ਸਮਾਨ ਚੱਕ ਕੇ ਇੱਧਰ ਰੱਖ ਲੈ, ਫਿਰ ਕਦੀ ਉੱਧਰ ਰੱਖ ਲੈ, ਵਿੱਚੇ ਕੰਮ ਕਰੀ ਜਾਵੇ ਉਹਦੇ ਵਾਲੇ। ਫਿਰ ਅਖੀਰ ਦੇ ਵਿੱਚ ਦੇਖ ਲਓ ਵੀ ਉਹ ਫੋਨ ਨੰਬਰ ਵੀ ਡਾਇਲ ਕਰਦਾ ਹੈ, ਫੋਨ 'ਤੇ ਹੀ ਗੱਲ ਕਰੀ ਜਾਂਦਾ, ਹੈ ਨਾ, ਸਾਰਾ ਦਿਨ। ਮੈਨੂੰ ਅਖੀਰ ਅੰਬਾਲੇ ਆ ਕੇ ਇਹ ਬੱਸ ਛੱਡਣੀ ਪੈ ਗਈ ਜੀ। ਮੈਂ ਕੰਡਕਟਰ ਨੂੰ ਕਿਹਾ ਵੀ ਤੂੰ ਕੁਛ ਰਿਆਇਤ ਕਰ ਸਕਦਾ? ਉਹਨੇ ਕੁਛ ਨਹੀਂ ਕੀਤੀ, ਪਰ ਟਿਕਟ ਰੱਖੀ ਉਹਨੇ, ਬਾਅਦ 'ਚ ਵਰਤੀ ਵੀ ਹੋਊਗੀ ਉਹ ਟਿਕਟ। ਹੁਣ ਟਿਕਟ ਉਹ ਵਰਤ ਲਈ ਤੇ ਉਸ ਤੋਂ ਬਾਅਦ ਮੈਨੂੰ ਛੱਡ ਕੇ ਉਹ ਉਸ ਤੋਂ ਹਿਮਾਚਲ ਵਾਲੀ ਬੱਸ ਫੜਨੀ ਪਈ। ਉਹ ਆਹ ਟਿਕਟ ਹੈ ਉਹਦੀ ਤੇ ਆਹ ਬੱਸ ਹੈ। ਉਹ ਬੱਸ ਨੇ ਮੈਨੂੰ ਟਾਈਮ ਨਾਲ ਪਹੁੰਚਾਇਆ, ਬਹੁਤ ਵਧੀਆ ਡਰਾਈਵਰ ਸੀ ਉਹ। ਫਿਰ ਅਸੀਂ ਕਹਿੰਦੇ ਹਾਂ ਵੀ ਸਾਡੀ ਜਿਹੜੀ ਇਹ ਟ੍ਰੇਨਾਂ ਆ, ਇਹ ਬੱਸਾਂ ਆ, ਘਾਟੇ ਪੈਂਦੇ ਆ, ਹੈ ਨਾ। ਟ੍ਰੇਨਾਂ 'ਚ ਵੀ ਇੱਦਾਂ ਹੀ ਟ੍ਰੇਨ, ਹੁਣ ਆਹ ਟ੍ਰੇਨ ਦੇਖ ਲਓ ਤੁਸੀਂ। ਉੱਥੋਂ ਜਾ ਕੇ ਮੈਂ ਆਪਣੇ ਚਲੋ ਟਾਈਮ ਨਾਲ ਪਹੁੰਚਿਆ ਤੇ ਉਸ ਤੋਂ ਬਾਅਦ ਉਹ ਬੱਸ ਨਾ ਹੁੰਦੀ ਤਾਂ ਮੈਂ ਟਾਈਮ ਨਾਲ ਨਾ ਪਹੁੰਚਦਾ। ਫਿਰ ਅਸੀਂ ਕਹਿੰਦੇ ਪੰਜਾਬ ਬੱਸਾਂ ਨੂੰ ਘਾਟਾ ਪੈ ਗਿਆ, ਗੌਰਮੈਂਟ ਨੂੰ ਘਾਟਾ ਪੈ ਗਿਆ। ਗੌਰਮੈਂਟ ਨੂੰ ਘਾਟਾ ਪਾਉਂਦਾ ਕੌਣ ਹੈ? ਇਹ ਸਾਡੇ ਵਰਗੇ ਬੰਦੇ, ਇਹੋ ਜਿਹੇ ਬੰਦੇ। ਉਸ ਤੋਂ ਬਾਅਦ ਮੈਂ ਜਾਣਾ ਸੀ ਜਿੱਥੇ ਜੀ ਮੈਂ ਹੋਟਲ, ਹੋਟਲ ਤੋਂ ਬਾਅਦ ਫਿਰ ਮੇਰੀ ਰਾਤ ਦੀ ਟ੍ਰੇਨ ਸੀ ਇੱਕ ਦੋ ਵਜੇ ਦੀ। ਉਹ ਦੇਖੋ, ਕਹਿੰਦੇ ਹੁੰਦੇ ਆ ਵੀ ਜਿਹੜੇ ਫਿਲਮਾਂ ਵਾਲੇ ਫੈਨ ਹੁੰਦੇ ਨੇ, ਉਹ ਫਿਲਮਾਂ ਵਰਗੇ ਹੁੰਦੇ, ਲਿਫਾਫਿਆਂ ਵਰਗੇ। ਪਰ ਜਿਹੜੇ ਇਹ 'ਚ ਫੈਨ ਬਣਦੇ ਆ, ਹੁਣ ਜਿਹੜੀਆਂ ਮੇਰੀਆਂ ਗੱਲਾਂ ਆ ਮੇਰੇ ਚੈਨਲ ਦੇ ਜ਼ਰੀਏ, ਉਹਨਾਂ ਵਰਗੇ ਫੈਨ ਨਹੀਂ ਹੋ ਸਕਦੇ ਯਾਰ, ਜਾਂ ਉਹਨਾਂ ਵਰਗੇ ਭਰਾ ਨਹੀਂ ਹੋ ਸਕਦੇ। ਫੈਨ ਕਾਹਦੇ, ਭਰਾ ਨੇ ਜੀ ਉਹ। ਉਹਨਾਂ 'ਚੋਂ ਇੱਕ ਬੰਦੇ ਨੇ ਮੇਰੀ ਟਿਕਟ ਕਰਾਈ ਸੀ ਫਸਟ ਏ ਸੀ ਦੀ, ਤੇ ਉਹ ਟਿਕਟ ਰਹਿ ਗਈ ਵਿੱਚ ਹੀ, ਦਿੱਕਤ ਆ ਗਈ। ਫਿਰ ਦੂਜੇ ਦਿਨ ਮੈਂ, ਸੌਰੀ, ਟ੍ਰੇਨ ਦਾ ਝਟਕਾ ਲੱਗ ਗਿਆ। ਦੂਜੇ ਦਿਨ ਮੈਂ ਆਹ ਟਿਕਟ ਕਰਾਈ, ਹੈ ਨਾ, ਤੇ ਇਹਦੇ 'ਚ ਮੈਂ ਹੁਣ ਜਾ ਰਿਹਾ। ਇਹ 'ਚ ਵੀ ਦੇਖ ਲਓ, ਉੱਦਾਂ ਵੇਟਿੰਗ ਦਿਖਾਈ ਜਾਂਦੇ, ਖਾਲੀ ਪਈ ਹੈ ਸਾਰੀ ਟ੍ਰੇਨ, ਤੁਸੀਂ ਦੇਖ ਸਕਦੇ ਹੋ, ਹੈ ਨਾ। ਆਹ ਦੇਖ ਲਓ, ਇਹ ਚੀਜ਼ਾਂ ਸਮਝ ਨਹੀਂ ਆਉਣੀਆਂ, ਬਸ ਐਂ ਚੱਲ ਰਿਹਾ ਜੀ ਦੇਸ਼ ਦਾ ਸਿਸਟਮ, ਤੇ ਦੇਸ਼ ਚੱਲ ਰਿਹਾ ਰੱਬ ਭਰੋਸੇ। ਤੇ ਇੱਕ ਗੱਲ ਹੋਰ ਆ, ਦੇਖ ਲਓ ਵੀ ਹੁਣ ਟ੍ਰੇਨ ਜਿਹੜੀ ਆ ਉਹ ਝਾਂਸੀ ਪਹੁੰਚ ਗਈ ਆ। ਝਾਂਸੀ ਦੇ ਵਿੱਚ ਵੀ ਆ ਦੇਖ ਲਓ, ਇਹ ਸਾਰਾ ਕੁਝ ਖਾਲੀ ਪਿਆ।
ਤੇ ਹੁਣ ਇਹ ਸਾਰਾ ਕੁਝ ਖਾਲੀ ਪਿਆ, ਜਾਂ ਖਾਣੇ 'ਚ ਜਾਂ ਕੋਈ ਦਿੱਕਤ ਆਉਂਦੀ ਹੈ ਜਾਂ ਕਿੱਦਾਂ, ਅਸੀਂ ਕੰਪਲੇਂਟ ਹੀ ਨਹੀਂ ਕਰਦੇ। ਦੋ ਚਾਰ ਦਸ ਬੰਦੇ ਮੇਰੇ ਵਰਗੇ ਜੇ ਕੰਪਲੇਂਟ ਕਰਦੇ ਤਾਂ ਉਹਨਾਂ ਅਸਰ ਨਹੀਂ ਕੋਈ ਪੈਂਦਾ। ਇਹ ਪਬਲਿਕ ਇਹਦੇ ਲਈ ਆਵਾਜ਼ ਉਠਾਵੇ ਤਾਂ ਸਭ ਸਹੀ ਹੋ ਸਕਦਾ, ਪਰ ਨਹੀਂ, ਪਬਲਿਕ ਸੋਚਦੀ ਚੱਲ ਠੀਕ ਹੈ, ਮੇਰਾ ਇੱਕ ਵਾਰ ਅੱਜ ਆ ਕੰਮ ਹੈ, ਮੈਂ ਕੀ ਕੱਢਣਾ। ਇਹ ਚੀਜ਼ਾਂ ਸਮਝਣ ਵਾਲੀਆਂ। ਇਹ ਥੱਲੇ ਕਮੈਂਟ ਪਾਉਣਾ ਦਾ, ਇਹ ਗੱਲਾਂ ਸਮਝਣ ਵਾਲੀਆਂ ਇਹੀ ਆ ਕੁਛ ਤੇਰੇ ਕੋਲ ਆਹ ਕੁਛ ਹੈਗਾ ਤਾਂ ਹੈ, ਤੇਰਾ ਤਾਂ ਦਿਮਾਗ ਹੀ ਨਹੀਂ ਚੱਲਦਾ ਪਾਗਲਾ, ਕੀ ਕੀ ਗੱਲ। ਤੇ ਇਹ ਮਸਲੇ ਆ, ਇਹ ਸਮਝਿਆ ਕਰੋ ਯਾਰ। ਆਪਾਂ ਦੇਸ਼ ਲਈ ਸੋਚਦੇ ਹਾਂ ਤਾਂ ਗੱਲ ਕਰਦੇ ਹਾਂ, ਹੋਰ ਇਹਨਾਂ ਵਾਂਗੂ ਤਾਂ ਆਪਾਂ ਨੂੰ ਵੀ ਜੀਣਾ ਆਉਂਦਾ ਹੀ ਆ। ਤੇ ਨਾਲ ਦੀ ਨਾਲ ਜਿੱਧਰ ਮੈਂ ਦੇਖਿਆ ਵੀ ਮੈਂ ਗਿਆ ਸੀਗਾ ਉਧਰ ਦੂਜੇ ਪਾਸੇ ਥੋੜ੍ਹੀ ਦੇਰ ਪਹਿਲਾਂ, ਤੇ ਪਹਿਲਾਂ ਹੀ ਵੀਡੀਓ ਲਾਈ ਆ, ਹੁਣ ਫੇਰ ਲਾ ਦਿੰਦਾ। ਇਹ ਦੇਖ ਲਓ ਥਰਡ ਏਸੀ ਹੈ ਜੀ, ਸੈਕੰਡ ਏਸੀ 'ਚ ਵੀ ਇਦਾਂ ਹੀ ਖਾਲੀ, ਥਰਡ ਏਸੀ ਆਹ ਦੇਖੋ, ਥਰਡ ਏਸੀ ਦੇ ਵਿੱਚ ਕਿੰਨੀਆਂ ਸੀਟਾਂ ਕਿੱਦਾਂ ਖਾਲੀ ਪਈਆਂ, ਪਰ ਜਦੋਂ ਆਪਾਂ ਚੈੱਕ ਕਰਦੇ ਹਾਂ ਉੱਥੇ ਇਹੀ ਵੇਟਿੰਗ ਹੀ ਆਉਂਦੀ ਆ। ਇਹੀ ਹਾਲ ਸਿਨੇਮਿਆਂ ਦਾ, ਸਿਨੇਮੇ ਫੁੱਲ ਆ ਜੀ, ਟਿਕਟ ਇੰਨੇ ਦੀ ਵੇਖ ਕੇ ਸਿਨੇਮਾ ਖਾਲੀ ਹੁੰਦਾ। ਕਿੰਨੀ ਵਾਰ ਮੈਂ ਵੀਡੀਓ ਬਣਾ ਕੇ ਤੁਹਾਨੂੰ ਦਿਖਾਈਆਂ ਹਨਾ, ਜਦੋਂ ਆਪਾਂ ਰਿਵਿਊ ਦਿੰਦੇ ਆ, ਸਾਰੇ ਪਾਸੇ ਝੂਠ ਦੀ ਬੋਲਬਾਲਾ ਹੈ ਤੇ ਜਿਹੜੇ ਆ ਝੂਠ ਹੀ ਪਸੰਦ ਕਰਦੇ ਆ। ਇਹ ਉਹ ਗੈਂਗ ਹੈ ਕਮੈਂਟਾਂ ਵਾਲਾ ਜਿਹੜਾ ਖਿੱਚਦਾ ਆ ਝੂਠ ਵਾਲੇ। ਆਪਣੇ ਬਾਕੀ ਜ਼ਿਆਦਾਤਰ ਆਪਣੇ ਚੈਨਲ ਤੇ ਸੱਚੇ ਹੀ ਆ ਲੋਕ, ਉਹ ਖੁਸ਼ੀ ਵੀ ਆ। Thank you.